ਨਿਊਜ਼ ਬਾਨਵੇਂ ਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਰਜਿੰਦਰ ਅਬਲੂ, ਲੈ ਕੇ ਹਾਜ਼ਰ ਹਾਂ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਦਸ ਥਾਣਿਆਂ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਨਸ਼ੇ ਦੇ ਛੇ, ਐਕਸੀਡੈਂਟ ਦੇ ਦੋ, ਕੁੱਟਮਾਰ ਤੇ ਕਤਲ ਦਾ ਇੱਕ ਤੇ ਇੱਕ ਨਜਾਇਜ਼ ਸਬੰਧਾਂ ਦਾ ਮਾਮਲਾ ਦਰਜ ਹੋਇਆ ਹੈ। ਇੱਕ ਜੋ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਪਿੰਡ ਵਿਰਕ ਕਲਾਂ, ਇੱਕ ਬਾਪ ਨੇ ਇੱਕ ਬੇਟੀ ਦਾ ਆਪਣੀ ਦਾ ਹੀ ਕਤਲ ਕਰ ਦਿੱਤਾ ਹੈ, ਜਿਸ ਦੇ ਨਾਲ ਉਸ ਦੀ ਚਾਰ ਸਾਲ ਦੀ ਬੱਚੀ ਵੀ ਜ਼ਖਮੀ ਹੈ। ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਸਿੰਘ ਰਾਜਾ, ਜੋ ਪਿੰਡ ਦਾ ਨੰਬਰਦਾਰ ਹੈ, ਉਸ ਦੀ ਲੜਕੀ ਜਸਮੀਨ ਕੌਰ ਨੇ ਅੱਜ ਤੋਂ ਚਾਰ ਸਾਲ ਪਹਿਲਾਂ ਪਿੰਡ ਦੇ ਹੀ ਰਵੀ ਸ਼ਰਮਾ ਨਾਲ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਸੀ ਤੇ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲਈ ਹੋਈ ਸੀ, ਜਿਸ ਕਰਕੇ ਅੱਜ ਲੜਕੀ ਅੱਡੇ ਦੇ ਉੱਤੇ ਆਪਣੀ ਬੇਟੀ ਚਾਰ ਸਾਲ ਦੀ ਜੋ ਉਹਦੇ ਨਾਲ ਸੀ ਬੱਸ ਦੀ ਵੇਟ ਕਰ ਰਹੀ ਸੀ, ਤਾਂ ਉਧਰੋਂ ਉਸ ਦਾ ਪਿਤਾ ਰਾਜਵੀਰ ਸਿੰਘ ਰਾਜਾ ਆਇਆ ਤੇ ਉਸਨੇ ਕੋਈ ਤੇਜ਼ ਹਥਿਆਰ ਸਿਰ ਦੇ ਵਿੱਚ ਮਾਰ ਕੇ ਲੜਕੀ ਦਾ ਕਤਲ ਕਰ ਦਿੱਤਾ ਤੇ ਉਸ ਦੀ ਚਾਰ ਸਾਲ ਬੱਚੀ ਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ। ਦੇਖੋ, ਚਰਚਾ ਇਹ ਬਹੁਤ ਜ਼ਿਆਦਾ ਹੋ ਰਹੀ ਹੈ ਪਿੰਡਾਂ ਦੇ ਵਿੱਚ। ਇਸ ਤਰ੍ਹਾਂ ਬੱਚਿਆਂ ਨੂੰ ਕਦਮ ਨਹੀਂ ਚੱਕਣੇ ਚਾਹੀਦੇ। ਪਿੰਡ ਦੇ ਹੀ ਮੁੰਡੇ ਨਾਲ ਉਸਨੇ ਮੈਰਿਜ ਕਰਾਈ ਤਾਂ ਦੇਖੋ ਰਿਜ਼ਲਟ ਕੀ ਨਿਕਲਿਆ। ਸੋ ਨੌਜਵਾਨ ਲੜਕੇ ਲੜਕੀਆਂ ਨੂੰ ਇਸ ਤੋਂ ਸਬਕ ਜ਼ਰੂਰ ਸਿੱਖਣਾ ਚਾਹੀਦਾ ਹੈ। ਇਸ ਦੇ ਨਤੀਜੇ ਬਹੁਤ ਹੀ ਮਾੜੇ ਹੁੰਦੇ ਹਨ। ਦੂਸਰਾ ਜੋ ਹੈ ਨਜਾਇਜ਼ ਸੰਬੰਧਾਂ ਦਾ, ਉਹ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਹੋਇਆ। ਸੰਦੀਪ ਕੌਰ ਪੁੱਤਰੀ ਜਗਸੀਰ ਸਿੰਘ ਵਾਸੀ ਤਿਉਣਾ ਨੇ ਦਰਖਾਸਤ ਦਿੱਤੀ ਕਿ ਉਸ ਦਾ ਪਤੀ ਅਮਨਦੀਪ ਸਿੰਘ, ਜਿਸ ਦੇ ਕੋਈ ਸ਼ਹਿਰ ਦੇ ਵਿੱਚ ਬਠਿੰਡਾ ਦੇ ਵਿੱਚ ਲੜਕੀ ਨਾਲ ਨਜਾਇਜ਼ ਸੰਬੰਧ ਸੀ, ਜਿਸ ਕਾਰਨ ਕਰਕੇ ਉਸਨੇ ਉਸ ਦੀ ਭਾਲ ਕੀਤੀ ਗਈ ਤਾਂ ਉਹ ਕੁਦਰਤੀ ਘੋੜਾ ਚੌਂਕ ਦੇ ਵਿੱਚ ਉਸ ਨੂੰ ਮਿਲ ਗਿਆ, ਜਿਸ ਕਰਕੇ ਉਹਨਾਂ ਦੀ ਉੱਥੇ ਲੜਾਈ ਹੋਈ ਤੇ ਉਸਨੇ ਭੱਜ ਕੇ ਤਾਕੀ ਨੂੰ ਕਾਰ ਦੀ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਕਾਰ ਭਜਾ ਲਈ ਤੇ ਉਹ ਕੁੜੀ ਘੜੀਸੀ ਗਈ, ਜਿਸ ਕਰਕੇ ਉਸਦੇ ਕਾਫੀ ਸੱਟਾਂ ਲੱਗੀਆਂ ਤੇ ਗੰਭੀਰ ਜ਼ਖਮੀ ਹੋਈ। ਤੇ ਇਹ ਦੇਖੋ, ਇਹ ਵੀ ਬਹੁਤ ਮਾੜੀ ਗੱਲ ਹੈ। ਇੱਕ ਸ਼ਾਦੀਸ਼ੁਦਾ ਬੰਦੇ ਨੂੰ ਕਿਤੇ ਹੋਰ ਨਜਾਇਜ਼ ਸੰਬੰਧ ਨਹੀਂ ਰੱਖਣੇ ਚਾਹੀਦੇ, ਜਿਸ ਨਾਲ ਪਰਿਵਾਰ ਦਾ ਤੇ ਉਸਦੇ ਆਸ-ਪਾਸ ਦਾ ਸਾਰੇ ਪਿੰਡ ਦਾ ਹੀ, ਇਲਾਕੇ ਦਾ ਹੀ ਅਕਸ ਖਰਾਬ ਹੁੰਦਾ ਹੈ। ਸੋ ਇੱਕ ਜੋ ਜ਼ਰੂਰੀ ਤੁਹਾਡੇ ਨਾਲ ਗੱਲ ਕਰਨੀ ਹੈ ਸ਼ਹਿਰ ਦੇ ਵਿੱਚ ਜੋ ਕੂੜੇ ਸੰਬੰਧੀ, ਜੋ ਕਿ ਇਸ ਸਮੱਸਿਆ ਦੇ ਨਾਲ ਕਈ ਕਲੋਨੀਆਂ ਵਾਸੀ ਤੇ ਕਈ ਮੁਹੱਲਾ ਵਾਸੀ ਜੂਝ ਰਹੇ ਹੈ। ਤੇ ਸਾਡੇ ਜਿਹੜੇ ਸੰਜੀਵ ਗੋਇਲ ਜੀ ਆ, ਉਹ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਕਿ ਉਹਨਾਂ ਨੇ ਸ਼ਿਕਾਇਤ ਵੀ ਕੀਤੀ ਸੀ ਇਸ ਦੀ ਕਿ ਕੂੜਾ ਕਰਕਟ ਆ ਜਿਹੜਾ ਹੁਣ ਪਹਿਲਾਂ ਕਿਸੇ ਕੰਪਨੀ ਨੂੰ ਠੇਕਾ ਦਿੱਤਾ ਗਿਆ ਸੀ, ਹੁਣ ਨਗਰ ਨਿਗਮ ਆਪਣੇ ਤੌਰ 'ਤੇ ਹੀ ਕਰਦਾ ਹੈ ਤੇ ਲੱਖਾਂ ਰੁਪਏ ਇਸ ਦੀ ਵਸੂਲੀ ਕੀਤੀ ਜਾਂਦੀ ਹੈ। ਤੇ ਪਰ ਰੋਜ਼ ਦੀ ਰੋਜ਼ ਕੂੜਾ ਕਈ ਏਰੀਏ ਦੇ ਵਿੱਚੋਂ ਨਹੀਂ ਚੱਕਿਆ ਜਾਂਦਾ, ਜਿਸ ਕਰਕੇ ਲੋਕ ਦੁਖੀ ਹਨ ਤੇ ਉਹਨਾਂ ਨੇ ਵਿਜੀਲੈਂਸ ਨੂੰ ਇਸ ਦੀ ਸ਼ਿਕਾਇਤ ਵੀ ਕੀਤੀ ਸੀ। ਵਿਜੀਲੈਂਸ ਨੇ ਨੋਟਿਸ ਵੀ ਨਗਰ ਨਿਗਮ ਨੂੰ ਭੇਜਿਆ ਹੈ, ਪਰ ਸੰਜੀਵ ਗੋਇਲ ਜੀ ਨੇ ਕਿਹਾ ਕਿ ਇਹ ਸਿਰਫ ਖਾਨਾ ਪੂਰਤੀ ਹੈ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸੋ ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਇਸੇ ਤਰ੍ਹਾਂ ਅਗਲਾ ਬੁਲੇਟਿਨ ਲੈ ਕੇ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ, ਧੰਨਵਾਦ।